ਜਿਸ ਕਾ ਦੀਆ ਪੈਨੇ ਖਾਏ, ਤਿਸ ਸਿਉ ਆਲਸ ਕਿਉ ਬਨੇ ਮਾਏ। ਖਸਮ ਬਿਸਰੇ ਆਨ ਕੰਮ ਲਾਗੇ, ਕਉਡੀ ਬਦਲੇ ਰਤਨ ਗਵਾਏ। ਰਹਾਉ। ਜਿਸ ਕਾ ਦੀਆ ਪੈਨੇ ਖਾਏ, ਤਿਸ ਸਿਉ ਆਲਸ ਕਿਉ ਬਨੇ ਮਾਏ। ਖਸਮ ਬਿਸਰੇ ਆਨ ਕੰਮ ਲਾਗੇ, ਕਉਡੀ ਬਦਲੇ ਰਤਨ ਗਵਾਏ। ਰਹਾਉ। ਖਸਮ ਤਿਆਗ ਗਾਲਤ ਅੰਨ ਲੋਭਾ, ਦਾਸ ਸਲਾਮ ਕਹਤੇ ਕਤ ਸੋਭਾ। ਅੰਮ੍ਰਿਤ ਰਸ ਖਾਏ ਖਾਨ ਪਾਨ, ਜਿਨ ਦੀਏ ਤਿਸ ਨਾ ਜਾਣੇ ਸੁਆਨ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰਜਾਮੀ। ਅੰਮ੍ਰਿਤ ਰਸ ਖਾਏ ਖਾਨ ਪਾਨ, ਜਿਨ ਦੀਏ ਤਿਸ ਨਾ ਜਾਣੇ ਸੁਆਨ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰਜਾਮੀ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ। ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ। ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ। ਕੌਡੀ ਬਦਲੇ ਤਿਆਗੇ ਰਤਨ, ਕੌਡੀ ਬਦਲੇ ਤਿਆਗੇ ਰਤਨ। ਛੋਡ ਜਾਏ, ਛੋਡ ਜਾਏ ਤਾਹੂੰ ਕਾ ਜਤਨ, ਛੋਡ ਜਾਏ ਤਾਹੂੰ ਕਾ ਜਤਨ। ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ। ਸੋ ਸੱਚੇ ਜੋ ਹੋਸੀ ਬਾਤ, ਸੋ ਸੱਚੇ ਜੋ ਹੋਸੀ ਬਾਤ। ਮਾਇਆ ਮੋਹ ਟੇਕੋ ਜਾਤ, ਮਾਇਆ ਮੋਹਾ ਟੇਕੋ ਜਾਤ, ਮਾਇਆ ਮੋਹਾ ਟੇਕੋ ਜਾਤ। ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ। ਅਭਾਗੇ ਤੈ ਲਾਜ ਨਹੀਂ, ਅਭਾਗੇ ਤੈ ਲਾਜ ਨਹੀਂ, ਅਭਾਗੇ ਤੇ ਲਾਜ ਨਹੀਂ। ਸੁਖ ਸਾਗਰ ਪੂਰਨ ਪਰਮੇਸ਼ਰ, ਸੁਖ ਸਾਗਰ ਪੂਰਨ ਪਰਮੇਸ਼ਰ, ਹਰ ਨਾ ਚੇਤਿਓ ਮਨ ਮਾਹੀ। ਰਹਾਉ। ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ। ਸੁਖ ਸਾਗਰ ਪੂਰਨ ਪਰਮੇਸ਼ਰ, ਸੁਖ ਸਾਗਰ ਪੂਰਨ ਪਰਮੇਸ਼ਰ, ਹਰ ਨਨ ਚੇਤਿਓ ਮਨ ਮਾਹੀ। ਰਹਾਉ। ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ। ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ।
ਕੀ ਬਿਧ ਨੈਣੋਂ ਡੀਠੀ, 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 ਕੀ ਬਿਧ ਨੈਣੋਂ ਡੀਠੀ। ਕੌਡੀ ਬਦਲੇ ਤਿਆਗੇ ਰਤਨ, ਕੌਡੀ ਬਦਲੇ ਤਿਆਗੇ ਰਤਨ। ਸਾਹਿਬ ਜੀ ਕਹਿੰਦੇ ਹਨ, ਕੌਡੀ ਮਾਇਆ ਦੇ ਬਦਲੇ ਸਵਾਸ ਇਹ ਕਿਸੇ ਵੀ ਕੀਮਤ ਤੇ ਨਹੀਂ ਮਿਲਦੇ। ਇਹ ਆਪਾਂ ਤਿਆਗ ਦਿੰਨੇ ਆਂ, ਸਵਾਸ ਨਹੀਂ ਮਿਲਦੇ। ਹੋਰ ਜਿਹੜੀ ਚੀਜ਼ ਮਰਜ਼ੀ ਮਾਇਆ ਨਾਲ ਖਰੀਦ ਲਓ, ਜੋ ਮਰਜ਼ੀ ਖਰੀਦ ਲਓ, ਇਹ ਸਵਾਸ ਨਹੀਂ ਮਾਇਆ ਨਾਲ ਮਿਲਦੇ। ਕੌਡੀ ਬਦਲੇ ਤਿਆਗੇ ਰਤਨ, ਛੋੜ ਜਾਏ ਤਾਹੂੰ ਕਾ ਜਤਨ। ਇਹ ਆਪਾਂ ਛੱਡ ਦਿੰਨੇ ਆਂ, ਉਸ ਦੀ ਪ੍ਰਾਪਤੀ ਦੀ ਯਤਨ ਕਾਰਨ ਆਪਾਂ ਇਹ ਛੱਡ ਦਿੰਨੇ ਆਂ। ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ। ਸੋ ਸੱਚੇ ਸੋ ਹੋਸੀ ਬਾਤ, ਸੋ ਸੱਚੇ ਸੋ ਹੋਸੀ ਬਾਤ। ਮਾਇਆ ਹੀ ਇਕੱਠੀ ਕਰਨਾ ਰਹਿੰਦਾ ਹੈ, ਜਿਸ ਦੀ ਪੁੱਛ ਗਿੱਛ ਪ੍ਰੀਤ ਥੋੜ੍ਹੀ ਹੁੰਦੀ ਹੈ। ਮਾਇਆ ਮੋਹ ਟੇਢੋ ਜਾਤ, ਮਾਇਆ ਦੇ ਮੋਹ ਵਿੱਚ ਫਸਿਆ, ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਸਾਕਤ ਆਕੜ ਆਕੜ ਕੇ ਤੁਰਦਾ ਵਾ। ਪਤਾ ਨਹੀਂ ਕਿੰਨੀ ਕੁ ਮਾਇਆ। ਅਭਾਗੇ ਤੇ ਲਾਜ ਨਹੀਂ। ਸੁਖ ਸਾਗਰ, ਸੁਖ ਸਾਗਰ ਪੂਰਨ ਪਰਮੇਸ਼ਰ, ਹਰ ਨਾ ਚੇਤਿਓ ਮਨ ਮਾਹੀ। ਅੰਮ੍ਰਿਤ ਕੌਰਾ ਬਿਖਿਆ ਮੀਠੀ, ਸਾਕਤ ਕੀਏ ਬਿਧ ਨੈਣੋਂ ਡੀਠੀ। ਅੰਮ੍ਰਿਤ ਕੌਰਾ ਬਿਖਿਆ ਮੀਠੀ। ਅੰਮ੍ਰਿਤ ਜਿਹੜਾ ਕੌੜਾ ਲੱਗਦਾ ਵਾ, ਪਾਣੀ ਨੂੰ ਵੀ ਕੌੜਾ ਸਮਝਦਾ, ਤੇ ਜਿਹੜੀ ਮਾਇਆ ਇਹ ਮਿੱਠੀ ਲੱਗਦੀ ਆ। ਅੰਮ੍ਰਿਤ ਕੌਰਾ ਬਿਖਿਆ ਮੀਠੀ, ਸਾਕਤ ਕੀ ਬਿਨ ਨੈਣੋਂ ਡੀਠੀ। ਸਭ ਨਾਲੋਂ ਟੁੱਟੇ ਮਨੁੱਖ ਦੀ ਇਹ ਭੈੜੀ ਹਾਲਤ ਹੋ ਜਾਂਦੀ ਏ, ਜਿਹੜੀ ਅੱਖੀਂ ਵੇਖੀ ਦੀ ਏ। ਕੂੜ ਕਪਟ ਹੰਕਾਰ ਰੀ ਜਾਣਾ, ਨਾਮ ਸੁਨਤ ਜਨ ਵਿਸ਼ਿਓ ਡਸਾਨਾ। ਸਾਕਤ ਸਦਾ ਨਾ ਵਸ ਪਦਾਰਥਾਂ ਵਿੱਚ, ਠੱਗੀ ਕਰਨ ਵਿੱਚ, ਹੰਕਾਰ ਵਿੱਚ ਖੁਸ਼ ਰਹਿੰਦਾ ਹੈ। ਪਰਮਾਤਮਾ ਦਾ ਨਾਮ ਸੁਣਦਿਆਂ ਹੀ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ, ਜਿਤਨਾ ਸੱਪ ਹੀ ਸੁੰਘ ਗਿਆ। ਮਾਇਆ ਕਾਰਨੇ ਸਭ ਹੀ ਝੂਰੇ, ਮਨਮੁਖ ਕਹਬ ਨਾ ਉਤਰਸ ਕਰੇ। ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ। ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ। ਮਾਇਆ ਕਾਰਨ ਸਭ ਹੀ ਝੂਰੇ, ਮਾਇਆ ਕਾਰਨ ਸਭ ਹੀ ਝੂਰੇ। ਮਨਮੁਖ ਕਹਤੇ ਨਾ ਉਤਰ ਸਕੈ ਰੇ, ਮਨਮੁਖ ਕਬਹਿ ਨਾ ਉਤਰ ਸਕਰੇ। ਮਨਮੁਖ ਕਬਹਿ ਨਾ ਉਤਰ ਸਕੈ ਰੇ। ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ। ਨਿਰਭਉ ਨਿਰੰਕਾਰ ਦਾਤਾਰ, ਨਿਰਭਉ ਨਿਰੰਕਾਰ ਦਾਤਾਰ, ਤਿਸ ਸਿਉ ਪ੍ਰੀਤ ਨਾ ਕਰੇ ਗਵਾਰ, ਤਿਸ ਸਿਉ ਪ੍ਰੀਤ ਨਾ ਕਰੇ ਗਵਾਰ। ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ। ਸਭ ਸਾਹਾ ਸਿਰ ਸਾਚਾ ਸਾਹੂ, ਸਭ ਸਾਹਾਂ ਸਿਰ ਸਾਚਾ ਸਾਹੂ। ਵੇਪਾਰ ਤਾਜ ਪੂਰਾ ਪਾਤਸ਼ਾਹੋ, ਵੇ ਮਾਹਤਾਜ ਪੂਰਾ ਪਾਤਸ਼ਾਹੋ, ਪੂਰਾ ਪਾਤਸ਼ਾਹੋ। ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ। ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ। ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ, ਕੀ ਬਿਧ ਨੈਣੋ ਡੀਠੀ ਸਾਕਤ, ਕੀ ਬਿਧ ਨੈਣੋ ਡੀਠੀ।
ਮੋਹ ਮਗਨ ਲਪਟਿਓ ਭਰਮ ਗੇਹਰ, ਮੋਹ ਮਗਨ ਲਪਟਿਓ ਭਰਮ ਗੇਹਰ, ਨਾਨਕ ਤਰੀਏ ਤੇਰੀ ਮਿਹਰ, ਨਾਨਕ ਤਰੀਏ ਤੇਰੀ ਮਿਹਰ, ਨਾਨਕ ਤਰੀਏ ਤੇਰੀ ਮਿਹਰ। ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ। ਮੋਹ ਮਗਨ ਲਪਟਿਓ ਭਰਮ ਗੇਹ, ਮੋਹ ਮਗਨ ਲਪਟਿਓ ਭਰਮ ਗੇਹ। ਤੇਰਾ ਕੀਤਾ ਜੀਵ ਸਦਾ ਮਾਇਆ ਦੇ ਮੋਹ ਵਿੱਚ ਡੁੱਬਾ ਹੋਇਆ ਹੈ, ਮਾਇਆ ਨਾਲ ਚੰਬੜਿਆ ਰਹਿੰਦਾ ਹੈ। ਇਸ ਦੇ ਮਨ ਵਿੱਚ ਭਟਕਣਾ ਗੰਢ ਬੱਝੀ ਹੈ। ਨਾਨਕ ਤਰੀਏ ਤੇਰੀ ਮਿਹਰ। ਨਾਨਕ ਆਖੇ, ਹੇ ਪ੍ਰਭੂ, ਇਸ ਸੰਸਾਰ ਸਮੁੰਦਰ ਵਿੱਚੋਂ ਤੇਰੀ ਮਿਹਰ ਨਾਲ ਹੀ ਤਰ ਸਕਦਾ ਹੈ। ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ। ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ। ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ। ਇਹ ਸ਼ਬਦ ਭਗਤ ਪੀਪਾ ਜੀ ਦਾ ਹੈ। 15 ਭਗਤਾਂ ਵਿੱਚੋਂ ਹੋਏ ਭਗਤ ਪੀਪਾ ਜੀ। ਇਹ ਸ਼ਬਦ ਇਹਨਾਂ ਦਾ ਹੈ। ਇੱਕ ਦਿਨ ਨਦੀ ਕਿਨਾਰੇ ਭਗਤ ਜੀ ਇਸ਼ਨਾਨ ਕਰਨ ਲੱਗੇ। ਉੱਥੇ ਭਗਤ ਜੀ ਦੇ ਮੋਹਰਾਂ ਦਾ ਭਰਿਆ ਭਾਂਡਾ ਵੇਖਿਆ। ਉਹਨਾਂ ਘਰ ਆ ਕੇ ਆਪਣੀ ਪਤਨੀ ਨੂੰ ਦੱਸਿਆ ਕਿ ਨਦੀ ਕਿਨਾਰੇ ਮੋਹਰਾਂ ਦਾ ਭਾਂਡਾ ਪਿਆ ਹੈ, ਤੁਸੀਂ ਉਧਰ ਨਹੀਂ ਜਾਣਾ। ਆਸ-ਪਾਸ ਬੈਠੇ ਕੁਝ ਪੁਰਸ਼ਾਂ ਨੇ ਨਦੀ ਕਿਨਾਰੇ ਮੋਹਰਾਂ ਦੇ ਭਰੇ ਭਾਂਡੇ ਬਾਬਤ, ਯਾਨੀ ਕਿ ਗੱਲਬਾਤ ਭਗਤ ਜੀ ਦੇ ਨਾਲ ਮੁਖਾਰਬਿੰਦ ਤੋਂ ਸੁਣਿਆ, ਵੀ ਆਸੇ ਪਾਸਿਓਂ ਸੁਣਿਆ, ਮੁਖਾਰਬਿੰਦ ਕਹਿੰਦੇ, ਆਸੇ ਪਾਸਿਓਂ ਸੁਣਿਆ, ਮੁਖਾਰਬਿੰਦ ਸੁਣਿਆ। ਲੋਭ ਵਸ ਹੋਏ ਉਹ ਪੁਰਸ਼ ਤੁਰੰਤ ਨਦੀ ਦੇ ਕੰਢੇ ਪੁੱਜੇ, ਪਰ ਜਦੋਂ ਉਹਨਾਂ ਭਾਂਡੇ ਦਾ ਮੂੰਹ ਖੋਲ੍ਹਿਆ ਤਾਂ ਉਸ ਵਿੱਚੋਂ ਇੱਕ ਕਾਲੇ ਰੰਗ ਦੀ ਜ਼ਹਿਰੀਲੀ ਸੱਪਣੀ ਵੇਖੀ।
ਚੋਰਾਂ ਨੇ ਮਨ ਅੰਦਰ ਗੁੱਸਾ ਆਇਆ ਕਿ ਭਗਤ ਜੀ ਤਾਂ ਮਾਇਆ ਆਖਦੇ ਸਨ, ਪਰ ਇਹ ਤਾਂ ਕਾਲੀ ਸੱਪਣੀ ਨਿਕਲੀ। ਭਗਤ ਜੀ ਝੂਠ ਬੋਲਦੇ ਹਨ। ਉਹਨਾਂ ਨੇ ਸਲਾਹ ਬਣਾਈ ਕਿ ਭਾਂਡਾ ਭਗਤ ਜੀ ਦੇ ਘਰ ਰੱਖ ਆਈਏ, ਆਪੇ ਕਾਲੀ ਸੱਪਣੀ ਉਹਨਾਂ ਨੂੰ ਖਾ ਜਾਵੇਗੀ, ਡੱਸ ਦੇਵੇਗੀ, ਪਰੇਸ਼ਾਨ ਹੋਣਗੇ। ਪਰ ਉਹ ਪੁਰਸ਼ ਅਗਿਆਨੀ ਸਨ, ਗਿਆਨ ਤੋਂ ਸੋਝੇ ਸਨ। ਉਹਨਾਂ ਨੂੰ ਇਹ ਸੂਝ ਨਹੀਂ ਸੀ ਕਿ ਮਾਇਆ ਤਾਂ ਮਹਾਂਪੁਰਸ਼ਾਂ ਦੀ ਦਾਸੀ ਹੁੰਦੀ ਹੈ, ਇਹ ਤਾਂ ਲੋਭੀ ਪੁਰਸ਼ਾਂ ਨੂੰ ਹੀ ਸੱਪਣੀ ਬਣ ਕੇ ਡੱਸਦੀ ਹੈ। ਦੁਨਿਆਵੀ ਪੁਰਸ਼ਾਂ ਨੂੰ ਮਾਇਆ ਦੇ ਸੁੱਖ ਚੰਗੇ ਲੱਗਦੇ ਹਨ ਅਤੇ ਪ੍ਰਭੂ ਭਗਤੀ ਕੌੜੀ ਲੱਗਦੀ ਹੈ। ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਸਾਕਤ ਕੀ ਬਿਧ ਨੈਣੋਂ ਡੀਠੀ। ਅੰਮ੍ਰਿਤ ਕੌਰਾ ਬਿਖਿਆ ਮੀਠੀ, ਸਾਕਤ ਕੀ ਬਿਧ ਨੈਣੋਂ ਡੀਠੀ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਹੈ 695 ਅੰਗ ਤੇ। ਉਹਨਾਂ ਨਾਮ ਸਿਮਰਨ ਤੋਂ ਸੱਖਣੇ ਸਾਕਤ ਸ਼ਕਤੀ ਪੁਜਾਰੀ ਪੁਰਸ਼ਾਂ ਦੇ ਮਾਇਆ ਦਾ ਬਰਤਨ ਭਗਤ ਜੀ ਦੇ ਨਿਵਾਸ ਅਸਥਾਨ ਤੇ ਲਿਆ ਕੇ ਰੱਖ ਦਿੱਤਾ ਅਤੇ ਆਪ ਹੀ ਚਲੇ ਗਏ। ਅਤੇ ਆਪ ਚਲੇ ਗਏ। ਅੰਮ੍ਰਿਤ ਵੇਲੇ ਜਦੋਂ ਭਗਤ ਪੀਪਾ ਜੀ ਨੇ ਉਹ ਭਾਂਡਾ ਆਪਣੇ ਦਰਵਾਜ਼ੇ ਅੱਗਿਓਂ ਡਿੱਠਾ, ਜਦੋਂ ਭਗਤ ਜੀ ਨੇ ਰਚਾਇਆ ਕਿ ਮਾਇਆ ਚਾਹੁੰਦੀ ਹੈ ਕਿ ਮੈਨੂੰ ਮਹਾਤਮਾ ਦੀ ਸੇਵਾ ਵਾਸਤੇ ਵਰਤੋਂ ਤਾਂ ਜੋ ਮੇਰੇ ਵੀ ਬੰਧਨ ਕੱਟੇ ਜਾਣ। ਭਗਤ ਜੀ ਨੇ ਗਾਗਰ ਦਾ ਮੂੰਹ ਖੋਲ੍ਹ ਕੇ ਮੋਹਰਾਂ ਕੱਢੀਆਂ ਅਤੇ ਦਿਨ ਚੜ੍ਹੇ ਭੰਡਾਰਾ ਚਾਲੂ ਕਰ ਦਿੱਤਾ। ਅਨੇਕਾਂ ਮਹਾਤਮਾ ਅਭਿਆਗਤਾਂ, ਭੀਖ ਦੇ ਰੂਪ ਵਿੱਚ ਮਾਇਆ ਲੈਣ ਵਾਲੇ ਸਾਧੂ, ਲੋੜਵੰਦ ਗਰੀਬਾਂ ਨੂੰ ਲੰਗਰ ਛਕਾਇਆ। ਕਈ ਦਿਨ ਭੰਡਾਰਾ ਚੱਲਦਾ ਰਿਹਾ। ਹਰ ਥਾਂ ਭਗਤ ਪੀਪਾ ਜੀ ਦੀ ਜੈ ਜੈਕਾਰ ਹੋਣ ਲੱਗ ਪਈ। ਹਰ ਪਾਸੇ ਭਗਤ ਜੀ, ਭਗਤ ਜੀ ਹੋਣ ਲੱਗ ਪਈ।
ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ। ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ। ਭਗਤ ਪੀਪਾ ਜੀ ਦਾ ਸੋਭਾ ਸੁਣ ਕੇ ਇੱਕ ਰਾਜਾ ਧਨ ਆਦਿ ਪਦਾਰਥ ਲੈ ਕੇ ਭਗਤ ਪੀਪਾ ਜੀ ਦੇ ਪਾਸ ਪੁੱਜਾ ਅਤੇ ਦਰਸ਼ਨ ਕਰਕੇ ਨਿਹਾਲ ਹੀ ਹੋ ਗਿਆ, ਪ੍ਰਸੰਨ ਹੋ ਗਿਆ। ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਭਗਤ ਜੀ, ਕਿਰਪਾ ਕਰਕੇ ਮੈਨੂੰ ਵੀ ਦੀਖਿਆ ਦੇਵੋ। ਭਗਤ ਪੀਪਾ ਜੀ ਨੇ ਆਖਿਆ, ਹੇ ਰਾਜਨ, ਭਗਤੀ ਮਾਰਗ ਔਖਾ ਹੈ। ਇੰਦਰੀਆਂ ਨੂੰ ਸੰਜਮ ਵਿੱਚ ਰੱਖਣਾ ਪੈਂਦਾ ਹੈ। ਇੰਦਰੀਆਂ ਯਾਨੀ ਕਿ ਨਾੜਾਂ ਨੂੰ ਕਿਹਾ ਗਿਆ। ਇੰਦਰੀਆਂ ਨੂੰ ਸੰਜਮ ਵਿੱਚ ਰੱਖਣਾ ਪੈਂਦਾ ਹੈ। ਸਾਰੇ ਜਗਤ ਨੂੰ ਪ੍ਰਭੂ ਦਾ ਰੂਪ ਸਮਝ ਕੇ ਪਿਆਰ ਕਰਨਾ, ਪਰ ਇਸ ਦੇ ਮੋਹ ਵਿੱਚ ਫਸਣਾ ਨਹੀਂ। ਨੰਗ ਭੁੱਖ, ਤਾਹਨੇ ਮਿਹਣੇ ਅਤੇ ਹੋਰ ਕਈ ਤੰਗੀਆਂ ਝੱਲਣੀਆਂ ਪੈਂਦੀਆਂ ਹਨ। ਰਾਜਿਆਂ ਵਾਸਤੇ ਇਹ ਰਾਹ ਕਠਿਤ ਹੈ, ਯਾਨੀ ਕਿ ਔਖਾ ਹੈ। ਸੋ ਆਪ ਘਰ ਬੈਠੇ ਅਤੇ ਆਨੰਦ ਪੂਰਵਕ ਰਾਜ ਕਰੋ। ਭਗਤ ਜੀ ਨੇ ਸਭ ਕੁਝ ਆਖਿਆ, ਪਰ ਰਾਜੇ ਅੰਦਰ ਭਗਤ ਪੀਪਾ ਜੀ ਪਾਸੋਂ ਗੁਰੂ ਦੀਖਿਆ ਲੈਣ ਦੀ ਤੀਬਤ ਤੇਜ਼ ਤਿੱਖੀ ਇੱਛਾਵਾਂ ਸੀ। ਉਸ ਨੇ ਸਭ ਕੁਝ ਮੰਨ ਲਿਆ। ਤਦ ਭਗਤ ਪੀਪਾ ਜੀ ਨੇ ਆਖਿਆ, ਅੱਛਾ ਰਾਜਨ, ਜੇਕਰ ਤੁਸੀਂ ਜ਼ਰੂਰੀ ਚਾਹੁੰਦੇ ਹੋ ਤਾਂ ਰਾਣੀਆਂ ਅਤੇ ਸਾਰਾ ਧਨ ਭੇਟਾ ਕਰੋ, ਫਿਰ ਦੀਖਿਆ ਮਿਲੇਗੀ। ਰਾਜੇ ਨੇ ਤੁਰੰਤ ਹੁਕਮ ਮੰਨ ਕੇ ਸਭ ਕੁਝ ਲਿਆ ਕੇ ਭੇਟਾ ਕਰ ਦਿੱਤਾ।
ਭਗਤ ਪੀਪਾ ਜੀ ਨੇ ਪ੍ਰਸੰਨ ਹੋ ਕੇ ਆਪਣਾ ਸਿੱਖ ਬਣਾ ਲਿਆ ਅਤੇ ਆਖਿਆ ਕਿ ਸਭ ਸਮੱਗਰੀ ਸਾਡੀ ਸਮਝ ਕੇ ਆਪਣੇ ਪਾਸ ਰੱਖ ਲਓ। ਇਸ ਧਨ ਨਾਲ ਸੰਤ ਮਹਾਤਮਾ ਦੀ ਸੇਵਾ ਕਰਨੀ, ਗਰੀਬ ਗਰੂਬੇ ਦੀ ਸੇਵਾ ਕਰਨੀ, ਗਰੀਬ ਲੋੜਵੰਦਾਂ ਨੂੰ ਸਹਾਇਤਾ ਵਜੋਂ ਧਨ ਵੰਡ ਦੇਣਾ ਅਤੇ ਪ੍ਰੇਮਾ ਭਗਤੀ ਕਰੋ। ਈਸ਼ਵਰ ਅਤੇ ਭਗਤਾਂ ਵਿੱਚ ਕੋਈ ਭੇਤ ਨਹੀਂ ਹੁੰਦਾ। ਇਸ ਕਰਕੇ ਰਾਣੀਆਂ ਸਮੇਤ ਪਿਆਰ ਨਾਲ ਸੇਵਾ ਕਰਨੀ ਸ਼ੁਰੂ ਕੀਤੀ। ਕੀ ਬਿਧ, ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ। ਅੰਮ੍ਰਿਤ ਕੌਰਾ ਮਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ। ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ। ਰਾਜਾ ਦੇ ਬਹੁਤ ਆਸਣ ਤੇ ਸਭ ਸਮੱਗਰੀ ਵਿੱਚੋਂ ਇੱਕ ਇਰਾਕੀ ਘੋੜਾ ਰੱਖ ਲਿਆ। ਇੱਕ ਦਿਨ ਘੋੜੇ ਤੇ ਚੜ੍ਹ ਕੇ ਭਗਤ ਜੀ ਨਦੀ ਤੇ ਇਸ਼ਨਾਨ ਕਰਨ ਗਏ। ਉਦੋਂ ਨਦੀਆਂ ਹੀ, ਉਦੋਂ ਕਿਹੜੇ ਨਲਕੇ ਸਮਰਸੀਬਲ ਸੀ, ਉਦੋਂ ਨਦੀਆਂ ਤੇ ਖੂਹਾਂ ਤੇ ਇਸ਼ਨਾਨ ਹੁੰਦੇ ਸੀ। ਇਸ਼ਨਾਨ ਕਰਨ ਗਏ। ਜਦੋਂ ਘੋੜੇ ਨੂੰ ਕਿਨਾਰੇ ਉੱਪਰ ਉੱਘੇ ਰੁੱਖ ਨਾਲ ਬੰਨ੍ਹ ਕੇ ਭਗਤ ਜੀ ਇਸ਼ਨਾਨ ਕਰਨ ਲੱਗ ਪਏ, ਤਾਂ ਇੱਕ ਚੋਰ ਨੇ ਭਗਤ ਜੀ ਦਾ ਘੋੜਾ ਖੋਹ ਲਿਆ ਅਤੇ ਉਸ ਉੱਪਰ ਸਵਾਰ ਹੋ ਕੇ ਤਿੱਤਰ ਹੋ ਗਿਆ। ਭਾਵੇਂ ਭਗਤ ਜੀ ਨੇ ਵੇਖਿਆ ਕਿ ਚੋਰ ਘੋੜਾ ਲੈ ਕੇ ਤੁਰ ਗਿਆ, ਤਦ ਵੀ ਭਗਤ ਜੀ ਦੇ ਮਨ ਵਿੱਚ ਘੋੜਾ ਲੈਣ ਦਾ ਕੋਈ ਅਸਰ ਨਾ ਹੋਇਆ। ਉਹ ਪਹਿਲਾਂ ਵਾਂਝੂੰ ਹੀ ਰਾਮ ਰੰਗ ਵਿੱਚ ਘਰ ਪੁੱਜ ਗਏ। ਜਦੋਂ ਚੋਰ ਆਪਣੇ ਇਸ਼ਨਾਨ ਕਰਨ ਲੱਗਾ, ਤਦ ਪ੍ਰਭੂ ਕਿਰਪਾ ਨਾਲ ਘੋੜਾ ਉੱਥੋਂ ਭੱਜਾ ਅਤੇ ਭਗਤ ਪੀਪਾ ਜੀ ਪਾਸ ਪੁੱਜ ਗਿਆ। ਪ੍ਰਭੂ ਜੀ ਦੇ ਹਰ ਪ੍ਰਕਾਰ ਦਾ ਆਪ ਰੱਖਿਆ ਕੀਤੀ।
ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ। ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ, ਅੰਮ੍ਰਿਤ ਕੌਰਾ ਬਿਖਿਆ ਮੀਠੀ। ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ, ਕੀ ਬਿਧ ਨੈਣੋਂ ਡੀਠੀ ਸਾਕਤ, ਕੀ ਬਿਧ ਨੈਣੋਂ ਡੀਠੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।